ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਅਜੀਜ਼ ਦੋਸਤ ਮੱਖਣ ਸਿੰਘ। ਅੱਜ ਦੀ ਵੀਡੀਓ ਆਪਾਂ ਆਲੂਆਂ ਦੀ ਫਸਲ ਸੰਬੰਧੀ ਲੈ ਕੇ ਆਏ ਹਾਂ। ਜਿਵੇਂ ਕਿ ਆਪਾਂ YouTube ਦੇ ਉੱਪਰ ਹੋਰਾਂ ਫਸਲਾਂ ਸੰਬੰਧੀ ਵੀਡੀਓ ਲੈ ਕੇ ਆਉਣੀ ਆ ਤੇ ਕਿਸਾਨ ਭਰਾ ਆਪਣਾ ਬਹੁਤ ਧੰਨਵਾਦ ਕਰਦੇ ਨੇ ਤੇ ਮੈਨੂੰ ਇੰਨਾ ਹੀ ਬਹੁਤ ਹੁੰਦਾ ਵੀ ਕਿਸਾਨਾਂ ਨੂੰ ਆਪਾਂ ਇੱਕ ਸੇਧ ਵਾਲੀ ਵੀਡੀਓ ਲੈ ਕੇ ਆਈਏ, ਕਿਉਂਕਿ ਆਪਾਂ ਟਾਈਮ ਦੇ ਨਾਲ ਫਸਲਾਂ ਦੇ ਉੱਪਰ ਜਿਹੜੀ ਸਪਰੇਅ ਹੁੰਦੀ ਆ, ਉਹ ਕਿਸਾਨ ਭਰਾਵਾਂ ਨੂੰ ਦੱਸ ਦਿੰਨੇ ਆ। ਸਪਰੇਹਾਂ ਉਹੀ ਹੁੰਦੀਆਂ ਨੇ ਜਿਹੜੀਆਂ ਅਕਸਰ ਮਾਰਕੀਟ ਦੇ ਵਿੱਚ ਚੱਲਦੀਆਂ ਨੇ, ਬਸ ਉਹਨਾਂ ਨੂੰ ਯਾਦ ਕਰਵਾਉਣਾ ਹੁੰਦਾ ਕਿਸਾਨ ਭਰਾਵਾਂ ਨੂੰ ਵੀ ਆਹ ਸਪਰੇਅ ਆਹ ਟਾਈਮ ਤੇ ਕਰ ਲਓ, ਪਾਣੀ ਹੁਣ ਲਗਾ ਲਓ, ਜਿਹਦੇ ਕਰਕੇ ਕਿਸਾਨ ਭਰਾਵਾਂ ਦੀਆਂ ਫਸਲਾਂ ਨੇ ਇੱਕ ਚੰਗੇ ਰੁੱਖ ਵੱਲ ਹੋ ਜਾਂਦੀਆਂ ਨੇ, ਝਾੜ ਚੰਗੇ ਆ ਜਾਂਦੇ ਨੇ ਤੇ ਫਸਲਾਂ ਜਿਹੜੀਆਂ ਸਾਂਭ ਸੰਭਾਲ ਚੰਗੀ ਹੋ ਜਾਂਦੀ। ਤੇ ਕਿਸਾਨ ਭਰਾਵੋ, ਅੱਜ ਦੀ ਵੀਡੀਓ ਆਪਣੀ ਆਲੂਆਂ ਸੰਬੰਧੀ ਆ। ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਸੀ ਵੀ ਆਲੂ ਵਾਲੀਆਂ ਵੀਡੀਓ ਪਾਈਆਂ ਜਾਣ। ਵੈਸੇ ਤਾਂ ਆਪਣੇ YouTube channel ਤੇ ਪਿਛਲੇ ਸਾਲ ਵਾਲੀਆਂ ਵੀਡੀਓ ਪਈਆਂ ਨੇ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ, ਪਰ ਆਪਾਂ ਲੇਟੈਸਟ ਅੱਜ ਦੀ ਇੱਕ ਹੋਰ ਵੀਡੀਓ ਪਾ ਰਹੇ ਹਾਂ। ਹੁਣ ਜਿਹੜੇ ਨਵੇਂ ਕਿਸਾਨ ਭਰਾ ਨੇ, ਉਹ ਇਸ ਵਾਰੀ ਆਲੂ ਦੇ ਵਿੱਚ ਬਹੁਤ ਜ਼ਿਆਦਾ ਆ ਰਹੇ ਨੇ, ਕਿਉਂਕਿ ਆਲੂ ਦੀ ਫਸਲ ਤੋਂ ਇਲਾਵਾ ਜਿਹੜੀ ਮੱਕੀ ਦੀ ਫਸਲ ਆ, ਉਹ ਦੇਖੀ ਜਾ ਰਹੀ ਆ ਵੀ ਜਿਹੜੀ ਮੱਕੀ ਆ ਉਹ ਬਹੁਤ ਜ਼ਿਆਦਾ ਹੋ ਜਾਂਦੀ ਆ, ਵੀ ਆਪਾਂ ਆਲੂ ਦੀ ਫਸਲ ਲਗਾਓ, ਫਰਵਰੀ ਮਹੀਨੇ ਵਿੱਚ ਮੱਕੀ ਕੱਢਾਂਗੇ ਪਕਾਵੀਂ, ਤਾਂ ਜੋ ਆਮਦਨ ਦੇ ਵਿੱਚ ਵਾਧਾ ਹੋਵੇਗਾ। ਪਰ ਕਿਸਾਨ ਭਰਾਵੋ, ਹਮੇਸ਼ਾ ਪੰਜੇ ਉਂਗਲਾਂ ਇੱਕਸਾਰ ਨਹੀਂ ਰਹਿੰਦੀਆਂ ਹੁੰਦੀਆਂ ਤੇ ਕਦੇ ਨਾ ਕਦੇ ਉਤਰਾਅ ਚੜ੍ਹਾਅ ਵੀ ਜਿਹੜੇ ਆਉਂਦੇ ਜਾਂਦੇ ਰਹਿੰਦੇ ਹੁੰਦੇ ਨੇ। ਮੈਂ ਪਿੱਛੇ ਜਿਹੇ ਕਿਸਾਨ ਮੇਲੇ ਤੇ ਗਿਆ ਸੀ ਭੁੱਚੋ ਮੰਡੀ, ਮੈਂ ਉੱਥੇ ਵੀ ਕਿਹਾ ਸੀ ਵੀ ਆਲੂ ਦੀ ਖੇਤੀ ਵਿੱਚ ਜ਼ਰੂਰ ਆਓ, ਪਰ ਲਿਮਟਾਂ ਚੱਕ ਕੇ ਕਰਜ਼ੇ ਹੇਠਾਂ ਹੋ ਕੇ ਨਾ ਆਓ, ਕਿਉਂਕਿ ਆਲੂ ਦੇ ਵਿੱਚ ਕਦੇ-ਕਦੇ ਘਾਟੇ ਵੀ ਪੈ ਜਾਂਦੇ ਹੁੰਦੇ ਨੇ। ਜੇ ਨਫੇ ਹੁੰਦੇ ਨੇ ਤਾਂ ਸਦਾ ਨਫੇ ਨਹੀਂ ਰਹਿੰਦੇ ਹੁੰਦੇ, ਕਦੇ-ਕਦੇ ਘਾਟੇ ਦਾ ਮੂੰਹ ਵੀ ਦੇਖਣਾ ਪੈਂਦਾ ਹੁੰਦਾ। ਤੇ ਬਾਕੀ ਜਿਹੜਾ ਕਿਸਾਨ ਭਰਾਵੋ ਆਲੂ ਦੇ ਵਿੱਚ ਬੀਜ ਦਾ ਕੰਮ ਆ, ਵੀ ਬੀਜ ਦੀ ਜਨਰੇਸ਼ਨ ਆ ਜਿਹੜੀ ਅਪ ਟੂ ਡੇਟ ਹੋਵੇ, ਉੱਚੀ ਜਨਰੇਸ਼ਨ ਦਾ ਬੀਜ ਹੋਵੇ, ਉਹ ਮਿਲਣਾ ਬਹੁਤ ਔਖਾ ਆ। ਪਹਿਲਾਂ ਮੇਰੇ ਨਾਲ ਵੀ ਹੋਇਆ, ਮੈਂ ਵੀ ਆਪਣੇ ਐਤਕੀਂ 8-9 ਸਾਲਾਂ ਦਾ ਤਜਰਬਾ ਹੈਗਾ ਆ। ਪਹਿਲੇ 2-3 ਸਾਲ ਮੈਨੂੰ ਵੀ ਨਹੀਂ ਪਤਾ ਲੱਗਿਆ ਵੀ ਬੀਜ ਕਿੱਥੋਂ ਆਉਂਦਾ, ਕਿਵੇਂ ਆਉਂਦਾ, ਸਾਡੇ ਝਾੜ ਘੱਟ ਰਹਿ ਜਾਂਦੇ ਸੀ। ਪਰ ਹੌਲੀ ਹੌਲੀ ਜਦੋਂ ਆਪਾਂ ਉਹਦੇ ਵਿੱਚ ਡੂੰਘਾਈ 'ਚ ਗਏ ਤਾਂ ਛੋਟੇ ਤੋਂ ਛੋਟੀ ਜਨਰੇਸ਼ਨ ਆ ਜਿਹੜੀ ਆਪਾਂ ਲੈ ਕੇ ਆਏ G0, ਹਨਾ, ਉਹਦੇ ਨਾਲ ਫਿਰ ਕਿਤੇ ਨਾ ਕਿਤੇ ਆਪਾਂ ਨੂੰ ਪਤਾ ਲੱਗਿਆ ਵੀ ਇੱਥੋਂ ਬੀਜ ਦੀ ਸ਼ੁਰੂਆਤ ਹੁੰਦੀ ਆ। ਤੇ ਹੌਲੀ ਹੌਲੀ ਆਪਾਂ ਉਹਦੇ ਲਵੇ ਗਏ ਤੇ ਉਹ ਚੀਜ਼ਾਂ ਨੂੰ ਆਪਣਾ ਪਤਾ ਲੱਗਿਆ ਤੇ ਆਪਾਂ ਆਪਣੇ ਖੇਤਾਂ ਵਿੱਚ ਸ਼ੁਰੂ ਕਰੀਆਂ ਤੇ ਅੱਜ ਆਪਣਾ ਜਿਹੜਾ ਖੇਤ ਦੇ ਝਾੜ ਨੇ ਆਲੂ ਦੇ ਬਹੁਤ ਵਧੀਆ, ਆਪਾਂ ਕਹਿ ਸਕਦੇ ਹਾਂ ਵੀ ਟੌਪ ਵਾਲੇ ਝਾੜ ਮਿਲਣ ਲੱਗ ਗਏ। LR ਜਿਹੜਾ ਆਲੂ ਆ, ਉਹ ਰਾਸ਼ਨ ਵਜੋਂ ਵੀ ਵਰਤਿਆ ਜਾਂਦਾ ਅਤੇ ਪ੍ਰੋਸੈਸਿੰਗ ਵਿੱਚ ਵੀ ਵਰਤਿਆ ਜਾਂਦਾ। LR ਆਲੂ ਦੇ ਜਿਹੜੇ ਤੁਸੀਂ ਲੇਜ਼ ਖਾਂਦੇ ਹੋ ਜਾਂ ਹਲਦੀਰਾਮ ਜਿਹੜਾ ਦਾਲ ਭੁਜੀਆ ਬਣਾਉਂਦਾ ਆ, ਪਾਊਡਰ ਬਣਾਉਂਦਾ ਆ, ਪਰੌਂਠਿਆਂ ਵਿੱਚ ਪਾਊਡਰ ਪਾਇਆ ਜਾਂਦਾ, ਇਹ ਸਾਰਾ ਕੁਝ LR ਆਲੂ ਤੋਂ ਵੀ ਬਣਦਾ ਆ। ਹੋਰ ਵੀ ਹੈਗੇ ਨੇ ਪ੍ਰੋਸੈਸਿੰਗ ਵਾਲੀਆਂ ਵੈਰਾਈਟੀਆਂ, ਪਰ ਜਿਹੜਾ ਮੈਂ LR ਦੀ ਵੈਰਾਈਟੀ ਦੀ ਗੱਲ ਕਰਦਾ, ਇਹ ਪ੍ਰੋਸੈਸਿੰਗ ਵਾਲੀ ਵੈਰਾਈਟੀ ਹੋਣ ਕਰਕੇ ਇਹਦੇ ਰੇਟ ਕਦੇ ਬਾਹਲੇ ਨਹੀਂ ਘਟਦੇ ਹੈਗੇ। ਘੱਟੋ ਘੱਟ ਰੇਟ ਇਹਦੇ ਰਹਿ ਹੀ ਜਾਂਦੇ ਨੇ ਵੀ ਤੁਹਾਡੇ ਖਰਚੇ ਨੇ ਉਹ ਪੂਰੇ ਹੋ ਜਾਣ। ਤੇ ਕਿਸਾਨ ਭਰਾਵੋ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਦਾ ਵੀ ਆਲੂ ਉੱਪਰ ਖਰਚੇ ਬਹੁਤ ਨੇ, ਰੱਬ ਨਾ ਕਰੇ ਕੱਲ੍ਹ ਨੂੰ ਕਿਤੇ ਕੁਦਰਤੀ ਮਾਰ ਹੋ ਜੇ ਤਾਂ ਕਿਸਾਨ ਬਹੁਤ ਜ਼ਿਆਦਾ ਟੁੱਟ ਜਾਂਦਾ ਆ। ਇਸ ਕਰਕੇ ਆਪਾਂ ਉਨਾ ਕੁ ਆਲੂ ਦੇ ਵਿੱਚ ਜਾਈਏ ਜਿੰਨਾ ਕੁ ਆਪਣੀਆਂ ਲੱਤਾਂ ਭਾਰ ਝੱਲ ਸਕਣ। ਪਰ ਬਹੁਤੇ ਕਿਸਾਨ ਭਰਾ ਇਹਦੀ ਗੱਲ ਨਾਲ ਸਹਿਮਤ ਨਹੀਂ ਹੁੰਦੇ, ਉਹ ਬਹੁਤ ਜ਼ਿਆਦਾ ਹਾਈ ਕਰਜ਼ੇ ਚੱਕ ਕੇ ਆਪਦੇ ਆਪ ਤੋਂ ਬਾਹਰ ਹੋ ਕੇ ਆਲੂ ਦੀ ਖੇਤੀ ਕਰਦੇ ਨੇ। ਚਲੋ ਚੰਗੀ ਗੱਲ ਆ, ਰਿਸਕ ਲੈਣਾ ਚਾਹੀਦਾ, ਲਵੋ, ਜ਼ਿੰਦਗੀ ਇੱਕ ਰਿਸਕ ਦਾ ਹੀ ਨਾਮ ਆ, ਰਿਸਕ ਲੈਣੇ ਚਾਹੀਦੇ ਨੇ, ਪਰ ਕਿਤੇ ਨਾ ਕਿਤੇ ਇੱਕ ਲਿਮਟ ਹੁੰਦੀ ਆ, ਉਹਦੇ ਵਿੱਚ ਵੀ ਆਪਾਂ ਨੂੰ ਰਹਿਣਾ ਚਾਹੀਦਾ ਕਿਸਾਨ ਭਰਾ। ਜੇਕਰ ਆਪਾਂ ਆਲੂ ਦੀ ਖੇਤੀ ਦੀ ਬਿਜਾਈ ਦੀ ਗੱਲ ਕਰੀਏ ਤਾਂ ਇਹਦੀ ਬਿਜਾਈ ਆ ਜਿਹੜੀ ਉਹ 15 ਅਕਤੂਬਰ ਦੇ ਆਸ-ਪਾਸ ਜ਼ਿਆਦਾ ਬੈਸਟ ਆ। ਅਕਤੂਬਰ ਦਾ ਮਹੀਨਾ ਹੀ ਇਹਦੀ ਬਿਜਾਈ ਕੀਤੀ ਜਾਵੇ। ਬਹੁਤ ਸਾਰੇ ਕਿਸਾਨ ਭਰਾ ਕਹਿੰਦੇ ਹੁੰਦੇ ਨੇ, ਬਾਈ ਜੀ ਆਪਣੇ ਆਲੂ ਦੀ ਗਰੋਥ ਨਹੀਂ ਹੁੰਦੀ, ਉਹ ਕਈ ਵਾਰੀ ਨਵੰਬਰ ਦੇ ਵਿੱਚ ਬਿਜਾਈ ਲੈ ਜਾਂਦੇ ਨੇ। ਕਿਸਾਨ ਭਰਾਵੋ, ਉੱਥੇ ਤੁਹਾਡੇ ਬੀਜ ਨੇ ਵੀ ਕੰਮ ਨਹੀਂ ਕਰਨਾ ਹੈਗਾ। ਜੇਕਰ ਤੁਹਾਡਾ ਬੀਜ ਚੰਗੀ ਜਨਰੇਸ਼ਨ ਦਾ ਵੀ ਹੋਊਗਾ, ਜੇਕਰ ਤੁਸੀਂ ਇਹਦੀ ਬਿਜਾਈ ਹੀ ਨਵੰਬਰ ਦੇ ਵਿੱਚ ਲੈ ਗਏ ਤਾਂ ਉਹਦੀ ਗਰੋਥ ਨਹੀਂ ਹੋਵੇਗੀ। ਤੇ ਇਹਦੀ ਜਿਹੜੀ ਬਿਜਾਈ ਦੀ ਆ ਸਹੀ ਟਾਈਮ ਪੀਰੀਅਡ ਆ, ਉਹ ਕਿਸਾਨ ਭਰਾਵੋ ਅਕਤੂਬਰ ਦਾ ਮਹੀਨਾ ਹੀ ਆ। 10 ਅਕਤੂਬਰ ਤੋਂ ਲੈ ਕੇ 20 ਅਕਤੂਬਰ ਵਾਲਾ ਆਲੂ ਤਾਂ ਦਾ ਬੈਸਟ ਰਹਿੰਦਾ, ਉਹਦੇ ਵਿੱਚ ਤਾਂ ਕੋਈ ਸਮੱਸਿਆ ਆਉਂਦੀ ਨਹੀਂ ਹੈਗੀ, ਉਹਦੀ ਤਾਂ ਬਹੁਤ ਚੰਗੀ ਗਰੋਥ ਹੁੰਦੀ ਆ ਤੇ ਉਹਦੇ ਝਾੜ ਵੀ ਕਿਸਾਨ ਭਰਾਵੋ ਦਾ ਬੈਸਟ ਰਹਿੰਦੇ ਨੇ। ਜੇਕਰ ਹੁਣ ਮੈਂ ਗੱਲ ਕਰਾਂ ਤਾਂ ਇਹਦੀ ਜਦੋਂ ਆਪਾਂ ਨੇ ਆਲੂ ਦੀ ਬਿਜਾਈ ਕਰਨੀ ਆ, ਜੀਰੀ ਵੱਢਣ ਤੋਂ ਪਹਿਲਾਂ ਹੀ ਤੁਸੀਂ ਇਹਨੂੰ ਕੋਲਡ ਸਟੋਰ ਚੋਂ ਬਾਹਰ ਕਢਵਾ ਲਿਆਓ। 7 ਦਿਨ ਘੱਟੋ ਘੱਟ ਇਹ ਬਾਹਰ ਰਹਿਣਾ ਚਾਹੀਦਾ ਕਿਸਾਨ ਭਰਾਵੋ। ਐ ਨਹੀਂ ਹੈਗਾ ਵੀ ਤੁਸੀਂ ਸਿੱਧਾ ਹੀ ਕੋਲਡ ਸਟੋਰ ਗਏ, ਆਲੂ ਚੱਕਿਆ, ਧਰਤੀ 'ਚ ਪਾਤਾ, ਨਾ। 7 ਦਿਨ ਘੱਟੋ ਘੱਟ, ਵੱਧੋ ਵੱਧ 15 ਦਿਨ। 7 ਦਿਨ ਦਾ ਪ੍ਰੋਸੈਸ ਤਾਂ ਬਹੁਤ ਜ਼ਰੂਰੀ ਆ। ਇੱਕ ਵਾਰੀ ਇਹਨੂੰ ਤੁਸੀਂ ਘਰ ਲੈ ਆਓ, ਉਸ ਤੋਂ ਬਾਅਦ 2-3 ਦਿਨ ਇਹਨੂੰ ਟਾਂਕਾਂ ਦੇ ਵਿੱਚ ਰੱਖੋ। 2-3 ਦਿਨ ਟਾਂਕਾਂ 'ਚ ਰੱਖਣ ਤੋਂ ਬਾਅਦ ਫਿਰ ਉਹਦਾ ਸੀਡ ਟਰੀਟਮੈਂਟ ਕਰਨਾ ਕਿਸਾਨ ਭਰਾਵੋ ਬਹੁਤ ਜ਼ਰੂਰੀ ਹੁੰਦਾ ਆ। ਉਹਦੇ ਵਿੱਚ ਤੁਸੀਂ ਕੀ ਕਰਨਾ ਹੁੰਦਾ ਆ, ਆਲੂ ਇੱਕ ਵਾਰੀ ਧਰਤੀ ਤੇ ਖਿਲਾਰ ਕੇ ਉਹਨੂੰ ਤੁਸੀਂ ਨੇ ਦਵਾਈ ਲਗਾਉਣੀ ਹੁੰਦੀ ਆ, ਫੰਗੀਸਾਈਡ ਲਗਾ ਦਿਓ ਤੇ ਨਾਲ ਕੀਟਨਾਸ਼ਕ ਵੀ ਲਗਾ ਦਿਓ। ਮੈਂ ਇੱਥੇ ਸਕਰੀਨ ਤੇ ਦਵਾਈਆਂ ਚਲਾ ਦਿੰਦਾ, ਜਿਹੜੇ ਜਿਹੜੇ ਸਾਲਟ ਆਪਾਂ ਲਗਾ ਸਕਦੇ ਆ। ਤੇ ਇਹ ਸਾਲਟ ਲੱਗਣ ਤੋਂ ਬਾਅਦ 4-5 ਘੰਟੇ ਦੀ ਹਵਾ ਲੱਗਣ ਤੋਂ ਬਾਅਦ ਦੁਬਾਰੇ ਉਹਨੂੰ ਫਿਰ ਬੋਰੀਆਂ ਵਿੱਚ ਭਰਤੀ ਰੱਖ ਕੇ ਉਹਦਾ ਸਟੈਕ ਲਗਾ ਦਿਓ। ਸਟੈਕ ਆ ਜਿਹੜਾ ਕਿਸਾਨ ਭਰਾਵੋ 10 ਤੋਂ 10 ਬੈਗ ਲਗਾ ਸਕਦੇ ਆ, ਇੱਕ ਦੂਜੇ ਦੇ ਉੱਪਰ ਦੀ ਰੱਖ ਕੇ, 10 ਤੋਂ ਵੱਧ ਨਾ ਲਗਾਇਓ। ਤੇ ਇਹ ਸਟੈਕ ਤੁਸੀਂ 4-5 ਦਿਨ ਰੱਖੋ ਤਾਂ ਜੋ ਆਲੂ ਦੀਆਂ ਤੂਈਆਂ ਨਿਕਲ ਆਉਣ। ਜ਼ਿਆਦਾਤਰ ਜਿੰਨੀਆਂ ਤੂਈਆਂ ਨਿਕਲਣਗੀਆਂ ਆਲੂ ਦੀਆਂ, ਤੁਹਾਡਾ ਖੇਤ ਦੇ ਵਿੱਚ ਜਾ ਕੇ ਜਰਮੀਨੇਸ਼ਨ ਕਿਸਾਨ ਭਰਾਵੋ ਓਨਾ ਹੀ ਚੰਗਾ ਹੋਵੇਗਾ। ਤੇ ਇਸ ਤੋਂ ਇਲਾਵਾ ਜਦੋਂ ਇਹ ਸਾਰਾ ਪ੍ਰੋਸੈਸ ਹੋ ਗਿਆ ਤਾਂ ਖੇਤ ਦੀ ਤਿਆਰੀ ਹੈ ਜਿਹੜੀ ਕਿਸਾਨ ਭਰਾਵੋ ਜੰਗੀ ਪੱਧਰ ਤੇ ਕੀਤੀ ਜਾਵੇ, ਇੱਕ ਜੰਗ ਲੜਨ ਦੇ ਬਰਾਬਰ ਹੀ ਮੈਂ ਕਹਿ ਸਕਦਾ ਹਾਂ। ਜਦੋਂ ਤੁਸੀਂ ਝੋਨਾ ਵੱਢ ਲਿਆ, ਸਭ ਤੋਂ ਪਹਿਲਾਂ ਤਾਂ ਜੇ ਪਰਾਲੀ ਵਿੱਚ ਵਾਹੁਣੀ ਆ ਤਾਂ SMS ਲੱਗਿਆ ਮਸ਼ੀਨ ਤੇ ਹੋਣਾ ਬਹੁਤ ਜ਼ਰੂਰੀ ਆ। SMS ਨਾਲ ਆਪਣਾ ਹੀ ਝੋਨਾ ਵਢਾਓ, ਉਸ ਤੋਂ ਬਾਅਦ ਮਲਚਰ ਕਰੋ। ਮਲਚਰ ਨਾਲ ਦੀ ਹੀ ਨਾਲ ਕਰ ਦਿੱਤਾ ਜਾਵੇ। ਜਦੋਂ ਕੰਬਾਈਨ ਤੁਹਾਡੇ ਖੇਤ ਵਿੱਚ ਚੱਲ ਰਹੀ ਆ, ਨਾਲ ਦੀ ਨਾਲ ਮਲਚਰ ਚਲਾ ਦਿਓ ਤਾਂ ਜੋ ਤੁਹਾਡਾ ਜਿਹੜਾ ਟਰੈਕਟਰ ਆ ਜ਼ੋਰ ਘੱਟ ਲਵੇਗਾ। ਉਸ ਤੋਂ ਬਾਅਦ ਉਹਨੂੰ ਤੁਸੀਂ ਕਿਸਾਨ ਭਰਾਵੋ ਰੂਟਾਵੇਟਰ ਫੇਰ ਦਿਓ। ਰੂਟਾਵੇਟਰ ਤੋਂ ਬਾਅਦ ਪਲਾਉ ਹਲ ਮਾਰੋ। ਜੇਕਰ ਤੁਹਾਡੇ ਖੇਤ ਦੇ ਵਿੱਚ ਗਿੱਲ ਜ਼ਿਆਦਾ ਆ ਤਾਂ ਥੋੜ੍ਹੀ ਜਿਹੀ ਹਵਾ ਲੱਗ ਲੈਣ ਦਿਓ। ਹਵਾ ਲੱਗਣ ਤੋਂ ਬਾਅਦ ਸੁਹਾਗਾ ਮਾਰ ਕੇ ਚਾਰ ਪੰਜ ਵਾਰੀ ਹੈਰੋਂ, ਤੁਹਾਡੇ ਖੇਤ ਦੇ ਹਿਸਾਬ ਨਾਲ, ਕਈ ਵਾਰੀ ਦੋ ਵਾਰੀ ਵੀ ਸਰ ਸਕਦਾ, ਕਈ ਵਾਰੀ ਚਾਰ ਪੰਜ ਵਾਰੀ ਵੀ ਫੇਰਨੀ ਪੈ ਜਾਂਦੀ ਆ। ਹੈਰੋਂ ਫੇਰ ਕੇ ਉਸ ਤੋਂ ਬਾਅਦ ਹਲ ਫੇਰ ਕੇ ਤੇ ਹਲਾਂ ਤੋਂ ਬਾਅਦ ਫੇਰ ਸੁਹਾਗਾ ਫੇਰ ਕੇ ਤੇ ਬਿਜਾਈ ਤੋਂ ਪਹਿਲਾਂ ਰੂਟਾਵੇਟਰ ਫੇਰ ਕੇ ਤੁਸੀਂ ਖੇਤ ਆ ਜਿਹੜਾ ਕਿਸਾਨ ਭਰਾਵੋ ਤਿਆਰ ਕਰ ਸਕਦੇ ਹੋ। ਤੇ ਆਖਰੀ ਵਾਰੀ ਜਦੋਂ ਰੂਟਾਵੇਟਰ ਕਿਸਾਨ ਭਰਾਵੋ ਫੇਰਨਾ, ਉਹ ਰੂਟਾਵੇਟਰ ਤੋਂ ਪਹਿਲਾਂ ਤੁਸੀਂ ਉਹਦੇ ਵਿੱਚ ਖਾਦ ਜਿਹੜਾ ਆਪਾਂ ਪਾਉਣੀਆਂ ਨੇ, ਉਹਨਾਂ ਦੀ ਜਾਣਕਾਰੀ ਹੁਣ ਧਿਆਨ ਨਾਲ ਸੁਣ ਲਿਓ। ਪਹਿਲੀ ਗੱਲ ਤਾਂ ਇਹੀ ਆ ਵੀ ਕਿਸਾਨ ਭਰਾਵੋ, ਜਿਹੜਾ DAP ਅੱਜ ਕੱਲ੍ਹ ਮਸ਼ੀਨਾਂ ਵਿੱਚ ਪੈ ਰਿਹਾ, ਸਾਰੀਆਂ ਮਸ਼ੀਨਾਂ ਆਟੋਮੈਟਿਕ ਨੇ, ਤੇ ਦੋ ਬੈਗ ਪੋਟਾਸ਼ ਦੇ ਕਿਸਾਨ ਭਰਾਵੋ ਆਲੂ ਵਾਲੇ ਖੇਤਾਂ ਵਿੱਚ ਜ਼ਰੂਰ ਪਾਏ ਜਾਣ। ਦੋ ਬੈਗ ਪੋਟਾਸ਼ ਦੇ, ਇੱਕ ਬੈਗ ਯੂਰੀਆ ਰੇਹ ਦਾ। ਇਹ ਯੂਰੀਆ ਰੇਹ ਅਤੇ ਪੋਟਾਸ਼ ਆਪਸ ਵਿੱਚ ਰਲਾ ਕੇ ਤੁਸੀਂ ਛਿੱਟਾ ਦੇ ਸਕਦੇ ਹੋ। ਜੇਕਰ ਤੁਹਾਡੇ ਕੋਲ ਸਪਿਨਰ ਹੈਗਾ ਤਾਂ ਉਹਦੇ ਰਾਹੀਂ ਵੀ ਛਿੱਟਾ ਦੇ ਸਕਦੇ ਹੋ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜਿਹੜੀ ਪੋਟਾਸ਼ ਆ ਉਹ MOP ਹੋਵੇ, ਨੂਣ ਮਿਰਚ ਵਾਲੀ ਪੋਟਾਸ਼ ਆਪਾਂ ਕਹਿ ਦਿੰਦੇ ਆ। ਅੱਜ ਕੱਲ੍ਹ ਕੱਲੀ ਵਾਈਟ ਦੇ ਵਿੱਚ ਵੀ ਆਉਂਦੀ ਆ ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਮੇਰੇ ਘਰ ਵੀ ਵਾਈਟ ਹੀ ਪਈ ਆ ਜਿਹੜੀ ਮੈਂ ਆਲੂਆਂ 'ਚ ਪਾਉਣੀ ਆ। ਲਾਲ ਰੰਗ ਦੀ ਹੋਣੀ ਕੋਈ ਜ਼ਰੂਰੀ ਨਹੀਂ ਵੀ ਪੋਟਾਸ਼ ਹਮੇਸ਼ਾ ਲਾਲ ਦੀ ਹੋਵੇਗੀ, ਨਾ, ਪੋਟਾਸ਼ ਹੋਣੀ ਚਾਹੀਦੀ ਆ MOP ਵਾਲੀ, 60% ਵਾਲੀ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਤੁਹਾਡੇ ਖੇਤ ਦੇ ਵਿੱਚ ਜ਼ਿੰਕ, ਬੋਰਨ, ਕੈਲਸ਼ੀਅਮ ਤੇ ਸਲਫਰ, ਇਹ ਚਾਰ ਤੱਤ ਪਾਉਣੇ ਜ਼ਰੂਰੀ ਹੁੰਦੇ ਨੇ। ਮੈਂ ਜਿਹੜੇ ਚਾਰ ਤੱਤ ਨੇ ਕਿਸਾਨ ਭਰਾਵੋ ਸੁਪਰ ਤੋਂ ਲੈ ਰਿਹਾ। ਸੁਪਰ ਮੈਂ ਕੋਰੋਮੰਡਲ ਕੰਪਨੀ ਦਾ ਪਾ ਰਿਹਾ ਤੇ ਮੈਂ ਇੱਥੇ ਕਿਸੇ ਦੀ ਕੰਪਨੀ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ। ਮੈਨੂੰ ਕੰਪਨੀ ਦਾ ਇਹ ਕੋਰੋਮੰਡਲ ਦਾ ਚੰਗਾ ਲੱਗਿਆ ਤਾਂ ਕਰਕੇ ਮੈਂ ਪਾ ਰਿਹਾ। ਤੁਸੀਂ ਵੀ ਹੋਰ ਕਿਸੇ ਕੰਪਨੀ ਦਾ ਵੀ ਪਾ ਸਕਦੇ ਹੋ। ਨਰਮਾਦਾ ਦਾ ਵੀ ਆਉਂਦਾ, 750 ਦਾ ਬੈਗ ਆ, ਜਿਹਦੇ ਵਿੱਚ ਜ਼ਿੰਕ ਵੀ ਹੈਗਾ, ਬੋਰਨ ਵੀ ਹੈਗਾ, ਕੈਲਸ਼ੀਅਮ ਵੀ ਹੈਗਾ ਤੇ ਸਲਫਰ ਵੀ ਹੈਗਾ। ਇਹ ਸਾਰੀਆਂ ਚੀਜ਼ਾਂ ਸੁਪਰ ਦੇ ਵਿੱਚ ਹੈਗੀਆਂ ਨੇ। ਤੁਸੀਂ 2 ਤੋਂ 2.5 ਬੈਗ ਇਹ ਸੁਪਰ ਦੇ ਕਿੱਲੇ ਦੇ ਵਿੱਚ ਪਾ ਸਕਦੇ ਹੋ। ਜੇਕਰ ਤੁਸੀਂ ਸੁਪਰ ਨਹੀਂ ਪਾ ਰਹੇ ਤਾਂ 10 ਕਿਲੋ ਸਲਫਰ ਵੱਖਰਾ ਲਿਆ ਕੇ ਪਾਓ, ਜ਼ਿੰਕ ਵੀ ਵੱਖਰਾ ਲਿਆ ਕੇ ਪਾਓ। ਇਸ ਤੋਂ ਇਲਾਵਾ ਜਿਹੜੀਆਂ ਹੋਰ ਕੈਲਸ਼ੀਅਮ ਹੈਗਾ, ਬੋਰਨ ਹੈਗਾ, ਉਹ ਵੀ ਵੱਖਰਾ ਲਿਆ ਕੇ ਪਾਓ। ਜੇਕਰ ਇਹ ਆਪਾਂ ਚੀਜ਼ਾਂ ਵੱਖੋ ਵੱਖਰੀਆਂ ਲੈਂਦੇ ਆ ਤਾਂ ਇਹ ਮਹਿੰਗੀਆਂ ਪੈ ਜਾਂਦੀਆਂ ਨੇ, ਪਰ ਮੈਂ 2.5 ਬੈਗ ਸੁਪਰ ਦੇ ਪਾ ਕੇ ਤਾਂ ਇਹ ਚੀਜ਼ਾਂ ਜਿਹੜੀਆਂ ਨੇ ਕਿਸਾਨ ਭਰਾਵੋ ਪੂਰੀਆਂ ਕਰ ਰਿਹਾ। ਤੇ ਇਹ ਵੀ ਆਪਾਂ ਨੇ ਆਖਰੀ ਵਾਰੀ ਰੂਟਾਵੇਟਰ ਤੋਂ ਪਹਿਲਾਂ ਹੀ ਛਿੱਟਾ ਮਾਰ ਕੇ ਤਿਆਰ ਕਰ ਦੇਣਾ ਹੁੰਦਾ ਹੈ ਖੇਤ। ਤੇ ਜਦੋਂ ਕਿਸਾਨ ਭਰਾਵੋ ਆਪਣੀ ਆ ਗਈ ਬਿਜਾਈ ਦੀ ਵਾਰੀ, ਤਾਂ ਉਹਦੇ ਮਸ਼ੀਨ ਦੇ ਵਿੱਚ ਆਪਾਂ DAP ਪਾਵਾਂਗੇ। DAP ਮੈਂ ਆਪਣੇ ਖੇਤਾਂ ਵਿੱਚ ਤਿੰਨ ਬੈਗ ਪਾਉਣਾ, ਕਿਉਂਕਿ ਦੋ ਬੈਗ ਮੈਂ, 2 ਤੋਂ 2.5 ਬੈਗ ਸੁਪਰ ਦੇ ਪਾ ਰਿਹਾ। ਜੇਕਰ ਆਪਾਂ ਸੁਪਰ ਨਹੀਂ ਪਾ ਰਹੇ ਕਿਸਾਨ ਭਰਾਵੋ, ਤਾਂ DAP ਆ ਜਿਹੜਾ ਵਧਾਉਣਾ ਪੈ ਜਾਂਦਾ ਹੈ, ਚਾਰ ਬੈਗ ਵੀ ਕਰਨੇ ਪੈ ਜਾਂਦੇ ਨੇ। ਤੇ ਮੇਰੇ ਖੇਤ ਨੇ, ਉਹਨਾਂ ਵਿੱਚ ਪਰਾਲੀ ਮੈਂ ਹਰ ਸਾਲ ਵਾਹੁਣਾ ਆ, ਤਾਂ ਕਰਕੇ DAP ਦੀ ਘੱਟ ਜ਼ਰੂਰਤ ਆ, ਤੁਸੀਂ ਚਾਰ ਬੈਗ ਵੀ ਪਾ ਸਕਦੇ ਹੋ। ਤਿੰਨ ਬੈਗ ਘੱਟੋ ਘੱਟ ਜ਼ਰੂਰ ਪਾਓ। ਆਲੂ ਹੋਣਾ ਹੀ DAP ਨਾਲ ਆ। ਇੱਥੇ ਹੁਣ ਇੱਕ ਮੈਂ ਹੋਰ ਗੱਲ ਐਡ ਔਨ ਕਰ ਦੇਣੀ ਚਾਹੁੰਦਾ। ਕਿਸਾਨ ਭਰਾ ਕਹਿੰਦੇ ਨੇ ਸਾਨੂੰ DAP ਨਹੀਂ ਮਿਲਿਆ, ਕੀ ਅਸੀਂ 12 32 16 ਨਾਲ ਬੀਜ ਲਈਏ, ਕੀ ਅਸੀਂ 0 0 50 ਨਾਲ ਬੀਜ ਲਈਏ? ਨਹੀਂ ਕਿਸਾਨ ਭਰਾਵੋ, ਨਹੀਂ ਚੱਲਣੀਆਂ ਇਹ ਚੀਜ਼ਾਂ, ਤੁਹਾਨੂੰ DAP ਹੀ ਚਾਹੀਦਾ। ਹਾਂ, ਇੱਕ ਉਹ ਆਉਂਦਾ TSP, ਜਿਹਦੇ ਵਿੱਚ 46% DAP ਹੁੰਦਾ ਪਰ 18% ਨਾਈਟ੍ਰੋਜਨ ਨਹੀਂ ਹੁੰਦੀ। ਹਾਂ, ਉਹ ਚੱਲ ਜਾਵੇਗਾ। ਉਹਦੀ ਜਗ੍ਹਾ ਤੇ ਤੁਸੀਂ ਜਿਹੜਾ ਯੂਰੀਆ ਇੱਕ ਬੈਗ ਪਾਉਣਾ, ਦੋ ਬੈਗ ਯੂਰੀਆ ਦੇ ਪਾ ਲਿਓ ਤੇ ਉਹ ਜਿਹੜਾ TSP ਆ 46% DAP ਵਾਲਾ, ਉਹ ਤੁਸੀਂ ਪਾ ਸਕਦੇ ਹੋ। ਉਹ ਤੁਸੀਂ ਉਹੀ ਤਿੰਨ ਬੈਗ ਆ ਜਿਹੜੇ ਪਾ ਸਕਦੇ ਹੋ ਕਿਸਾਨ ਭਰਾਵੋ। ਹੋਰ ਤੁਹਾਨੂੰ 12 32 16 ਦੇ ਨਾਲ ਆਲੂ ਨਹੀਂ ਹੋਣਾ, ਇਹ ਗੱਲਾਂ ਧਿਆਨ ਵਿੱਚੋਂ ਕੱਢ ਦਿਓ। 12 32 16 ਦੇ ਘੱਟੋ ਘੱਟ ਪੰਜ ਬੈਗ ਪਾਉਣੇ ਪੈਣਗੇ, ਉਹ ਮਹਿੰਗਾ ਬਹੁਤ ਪੈਂਦਾ ਹੈ 12 32 16, ਘੱਟੋ ਘੱਟ ਪੰਜ ਬੈਗ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜਿਹੜਾ ਹੁਣ ਬੀ ਦੀ ਕਿੰਨੇ ਗੱਟੇ ਆਪਾਂ ਨੇ ਪਾਉਣੇ ਨੇ ਕਿੱਲੇ ਦੇ ਵਿੱਚ। ਜੇਕਰ ਤੁਹਾਡਾ ਬੀ ਸਟੈਂਡਰਡ ਸਾਈਜ਼ ਆ, ਹਨਾ, ਜਿਹਨੂੰ ਆਪਾਂ ਬੀ ਕਹਿੰਦੇ ਆ ਵੀ ਇੰਨਾ ਕੁ ਹੁੰਦਾ ਆ 35 mm ਦੇ ਆਸ-ਪਾਸ, ਤੇ 35 mm ਵਾਲਾ ਜਿਹੜਾ ਬੀ ਆ ਉਹ 25 ਬੈਗ ਪੈਣਗੇ 26 ਇੰਚੀ ਬਿਜਾਈ ਦੇ ਵਿੱਚ। 30 ਇੰਚੀ ਬਿਜਾਈ ਦੇ ਵਿੱਚ ਕਿਸਾਨ ਭਰਾਵੋ ਪੈਣਗੇ ਉਹ 30 ਬੈਗ, 30 ਇੰਚੀ ਦੇ ਵਿੱਚ 30 ਬੈਗ ਪੈਣਗੇ ਕਿੱਲੇ ਦੇ, ਤੇ 30 ਇੰਚੀ ਦੇ ਵਿੱਚ ਪੰਜ ਬੈਗ ਵੱਧ ਪੈਂਦੇ ਨੇ। ਪਰ ਕਿਸਾਨ ਭਰਾਵੋ, ਮੇਰਾ ਤਜਰਬਾ ਜੋ ਕੱਢਿਆ ਹੋਇਆ ਤਾਂ 30 ਇੰਚੀ ਦੇ ਵਿੱਚ ਝਾੜ ਨੇ ਜਿਹੜੇ 15 ਤੋਂ 20% ਪੱਕੇ ਵੱਧਦੇ ਨੇ। ਹੁਣ ਜਦੋਂ ਆਪਾਂ ਨੂੰ 15 ਤੋਂ 20% ਝਾੜ ਵੱਧ ਗਏ, ਜਿਹੜਾ ਕਿੱਲਾ ਮੰਨ ਲਓ ਤੁਹਾਡਾ ਲੱਖ ਰੁਪਏ ਦੀ ਰੇਸ਼ੋ ਹੋ ਰਿਹਾ, ਤੁਹਾਡਾ ਉਹ ਕਿੱਲਾ 20,000 ਰੁਪਇਆ ਵੱਧ ਗਿਆ, ਤਾਂ ਪੰਜ ਬੈਗ ਬੀ ਦੇ ਕਿੱਡੀ ਕੁ ਵੱਖਰੀ ਗੱਲ ਆ, ਵੱਧ ਪਾ ਦਾਂਗੇ ਆਪਾਂ। ਜੇ 1000 ਰੁਪਏ ਦਾ ਬੈਗ ਪਈਏ ਤਾਂ 5000 ਦਾ ਬੀ ਹੋਇਆ, 15,000 ਰੁਪਏ ਤਾਂ ਤੁਹਾਡੀ ਇਨਕਮ ਵਧੀ ਨਾ। ਤੇ ਮੈਂ ਪਿਛਲੇ ਸਾਲ ਇਹੀ ਰਿਜ਼ਲਟ ਕੱਢਿਆ ਸੀ ਵੀ 30 ਇੰਚੀ ਬਿਜਾਈ ਆ ਜਿਹੜੀ ਬੈਸਟ ਆ। ਆਪਾਂ ਨੇ ਆਪਣੀ ਖੁਦ ਦੀ ਘਰ ਦੀ ਮਸ਼ੀਨ ਲਿਆਂਦੀ, ਨਾਲੇ ਤਾਂ ਆਪਾਂ ਆਪਣੇ ਬੀਜਾਂਗੇ, ਨਾਲੇ ਕਿਰਾਏ ਤੇ ਹੋਰ ਦੋਸਤਾਂ ਮਿੱਤਰਾਂ ਦੇ ਬੀਜਾਂਗੇ। ਤਾਂ ਜੋ ਮੈਂ ਕਹਿਣਾ, ਮੈਂ ਆਪਣੇ ਖੁਦ ਦੇ ਦੋਸਤ ਮਿੱਤਰ ਨੂੰ ਵੀ ਕਹਿਣਾ ਵੀ ਜੇਕਰ ਉਹ ਆਲੂ ਦੀ ਖੇਤੀ ਵਿੱਚ ਨਵਾਂ ਆ ਰਿਹਾ ਤਾਂ ਉਹ 26 ਇੰਚੀ ਵਾਲੀ ਮਸ਼ੀਨਰੀ ਹਾਲੇ ਨਾ ਖਰੀਦੇ, ਰੁਕ ਜਾਵੇ, ਉਹ 30 ਇੰਚੀ ਵਾਲੀ ਹੀ ਮਸ਼ੀਨਰੀ ਖਰੀਦ ਲਵੇ, ਚਾਹੇ 2-3 ਸਾਲ ਖੜ ਜਾਵੇ। ਕਿਉਂਕਿ ਜਿਨ੍ਹਾਂ ਨੇ ਪਹਿਲਾਂ 26 ਇੰਚੀ ਖਰੀਦੀਆਂ ਹੋਈਆਂ ਨੇ, ਉਹ ਦੁਬਾਰੇ ਚੇਂਜ ਹੋਣਾ ਬਹੁਤ ਔਖਾ ਆ। ਬੀਜਣ ਵਾਲੀ ਵੀ ਚਾਹੀਦੀ ਆ, ਪੱਟਣ ਵਾਲੀ ਵੀ ਚਾਹੀਦੀ ਆ, ਤੇ 30 ਇੰਚੀ ਨੂੰ ਟਾਇਰ ਜੇ ਪੁੱਠੇ ਕਰਨੇ ਪੈਂਦੇ ਨੇ ਟਰੈਕਟਰ ਤੇ, ਉਹ ਤੇ ਵੀ ਖਰਚਾ ਹੁੰਦਾ ਆ। ਤੇ ਚਲੋ ਜਿਵੇਂ ਜਿਹਦਾ ਚੱਲਦਾ ਠੀਕ ਆ, ਪਰ ਮੇਰੀ ਪ੍ਰੈਫਰੈਂਸ ਸਭ ਤੋਂ ਵੱਧ 30 ਇੰਚੀ ਨੂੰ ਆ ਕਿਸਾਨ ਭਰਾਵੋ। ਤੇ ਕਿਸਾਨ ਭਰਾਵੋ, ਅਗਲੀ ਗੱਲ ਆ, ਜਦੋਂ ਆਪਾਂ ਨੇ ਬਿਜਾਈ ਕਰਤੀ, 30 ਬੈਗ ਆਪਾਂ 30 ਇੰਚੀ ਦੇ ਰਾਹੀਂ ਆਲੂ ਦੇ ਪਾਤੇ, ਤਿੰਨ ਬੈਗ DAP ਦੇ ਪਾਤੇ ਮਸ਼ੀਨ 'ਚ, ਬਿਜਾਈ ਹੋ ਗਈ, ਤੁਰੰਤ ਉਹਦੀਆਂ ਖਾਲੀਆਂ ਕੱਢ ਦਵੋ। ਖਾਲੀਆਂ ਜਿਹੜੀਆਂ ਹੈਗੀਆਂ ਨੇ ਉਹ ਆਪਣੇ ਖੇਤ ਦੇ ਹਿਸਾਬ ਦੇ ਨਾਲ ਛੋਟੇ ਛੋਟੇ ਕਿਆਰੇ ਬਣਾ ਕੇ ਕੱਢ ਦਿਓ ਤੇ ਉਹਨੂੰ ਪਾਣੀ ਲਗਾਇਆ ਜਾਵੇ। ਜੇ ਤਾਂ ਖੇਤ ਵਿੱਚ ਗਿੱਲ ਹੈਗੀ ਆ ਵਧੀਆ ਚੰਗੀ, ਤਾਂ 2 ਦਿਨ ਰੁਕ ਕੇ ਪਾਣੀ ਲਗਾ ਦਿਓ। ਜੇਕਰ ਗਿੱਲ ਘੱਟ ਆ ਤਾਂ ਤੁਰੰਤ ਪਾਣੀ ਲਗਾ ਦਿਓ। ਜੇਕਰ ਘੱਟ ਗਿੱਲ ਵਾਲੇ ਖੇਤ ਵਿੱਚ ਆਪਾਂ ਪਾਣੀ ਨਹੀਂ ਲਗਾਵਾਂਗੇ ਤਾਂ ਆਲੂ ਨੇ ਖਰਾਬ ਹੋਣਾ ਸ਼ੁਰੂ ਹੋ ਜਾਣਾ ਆ। ਤੇ ਵੈਸੇ ਤਾਂ ਮੈਂ ਇਹੀ ਗੱਲ ਕਹਾਂਗਾ ਵੀ ਜਲਦੀ ਲੱਗ ਜਾਵੇ ਤਾਂ ਚੰਗੀ ਗੱਲ ਆ। ਇਸ ਦੇ ਨਾਲ ਹੀ ਤੁਹਾਡੇ ਜਿਹੜੇ ਆਲੂ ਨੇ 12-13 ਦਿਨ ਚ ਜਾਂ 15 ਦਿਨ ਦੇ ਵਿੱਚ ਹਰੇ ਹੋ ਜਾਣਗੇ। ਆਲੂ ਜਦੋਂ 12, 13, 15 ਦਿਨ ਚ ਹਰਾ ਹੋ ਗਿਆ ਤਾਂ ਉਹਦੇ ਦੇ ਅੱਗੇ ਆਉਣ ਵਾਲੀਆਂ ਜਿਹੜੀਆਂ ਸਪਰੇਆਂ ਨੇ ਆਪਾਂ 15 ਦਿਨਾਂ ਤੱਕ ਦੱਸਦੇ ਰਹਾਂਗੇ। ਪਹਿਲੀ ਸਪਰੇਅ ਤੇਲੇ ਵਾਲੀ ਬਹੁਤ ਜ਼ਰੂਰੀ ਆ, ਉਹ ਕੀਤੀ ਜਾਵੇ ਤਾਂ ਜੋ ਆਲੂ ਨੂੰ ਕੋਈ ਵੀ ਵਾਇਰਸ ਵਗੈਰਾ ਨਾ ਪਵੇ ਕਿਸਾਨ ਭਰਾਵੋ। ਬਾਕੀ ਜਿਵੇਂ ਕਿ ਕਿਸਾਨ ਭਰਾਵੋ, ਆਪਾਂ ਆਪਣੇ ਖੇਤਾਂ ਦੇ ਵਿੱਚ ਸਿਰਫ ਸੀਡ ਵਾਲਾ ਹੀ ਆਲੂ ਤਿਆਰ ਕਰਦੇ ਆ ਤੇ ਆਪਣਾ ਸੀਡ ਦਾ ਕੰਮ ਆ ਜ਼ਿਆਦਾਤਰ। ਤੇ ਇਹ ਜਿਹੜੀ ਝੋਨਾ ਹੈ ਆਪਣਾ, ਇਹ 8 ਅਕਤੂਬਰ ਤੱਕ ਵੱਢਿਆ ਜਾਵੇਗਾ ਤੇ 12-13 ਅਕਤੂਬਰ ਨੂੰ ਆਪਾਂ ਇੱਥੇ ਆਲੂ ਦੀ ਬਿਜਾਈ ਕਰਾਂਗੇ। ਤੇ ਜਿਹੜੇ ਇਹ ਆਲੂ ਨੇ, ਇਹਦੀਆਂ ਆਪਾਂ ਬੇਲਾਂ 60-65 ਦਿਨਾਂ ਤੇ ਵੱਢ ਦੇਣੀਆਂ ਨੇ ਤੇ ਮਤਲਬ ਕਿ ਦਸੰਬਰ ਦੇ ਮਹੀਨੇ ਜਾਂ 30 ਦਸੰਬਰ ਤੱਕ ਬੇਲਾਂ ਵੱਢੀਆਂ ਜਾਣਗੀਆਂ ਅਤੇ ਜਨਵਰੀ ਦਾ ਮਹੀਨਾ ਪੂਰਾ ਇਹ ਖੇਤ ਦੇ ਵਿੱਚ ਆਲੂ ਪਏ ਰਹਿਣਗੇ, ਠੰਡੇ ਪਏ ਰਹਿਣਗੇ ਤੇ 1 ਫਰਵਰੀ ਨੂੰ ਜਾ ਕੇ ਆਪਾਂ ਆਲੂ ਦੀ ਪਟਾਈ ਸਟਾਰਟ ਕਰਾਂਗੇ। ਹੁਣ ਬਹੁਤ ਕਿਸਾਨ ਭਰਾ ਪੁੱਛਦੇ ਨੇ, ਬਾਈ ਜੀ ਅਸੀਂ ਕਿਹੜੀ ਜਨਰੇਸ਼ਨ ਦਾ ਆਲੂ ਲਈਏ? ਜਨਰੇਸ਼ਨ ਤਾਂ ਦੇਖੋ ਜੀ ਆਪਾਂ ਨੂੰ ਆਪੇ ਚਾਹੀਦੀ ਆ। ਸਭ ਤੋਂ ਪਹਿਲਾਂ ਜੇਕਰ ਮੈਂ ਗੱਲ ਕਰਾਂ ਤਾਂ ਟਿਸ਼ੂ ਕਲਚਰ ਤੋਂ ਆਲੂ ਦਾ ਇੱਕ ਮਿੰਨੀ ਟਿਊਬਰ ਤਿਆਰ ਕੀਤਾ ਜਾਂਦਾ ਲੈਬ ਦੇ ਵਿੱਚ। ਲੈਬ ਦੇ ਵਿੱਚ ਟਿਸ਼ੂ ਕਲਚਰ ਬੂਟਾ ਲਾਇਆ ਜਾਂਦਾ, ਐਰੋਪੋਨਿਕ ਅੱਜ ਕੱਲ੍ਹ ਲੈਬ ਚੱਲ ਰਹੀਆਂ ਨੇ, ਤੇ ਉਹਦੇ ਉੱਪਰ ਇੰਨੇ ਇੰਨੇ ਕੁ ਦਾਣੇ ਕੱਢੇ ਜਾਂਦੇ ਨੇ ਬੰਟਿਆਂ ਵਰਗੇ, ਠੀਕ ਹੈ ਜੀ, ਜਿਹਦੀ ਕਾਸਟ 9 ਕੁ ਰੁਪਈਆ ਇੱਕ ਦਾਣੇ ਦੀ ਹੁੰਦੀ ਆ। ਉਹ ਤਿਆਰ ਕੀਤੇ ਜਾਂਦੇ ਨੇ, ਉਹਨੂੰ G0 ਬੋਲਦੇ ਨੇ। G0 ਆਪਾਂ ਖੇਤ ਵਿੱਚ ਬੀਜਦੇ ਆ ਤਾਂ G1 ਆ ਜਿਹੜਾ ਪੈਦਾਵਾਰ ਨਿਕਲਦੀ ਆ। ਮੈਂ ਆਪਣੇ ਖੇਤ ਦੇ ਵਿੱਚ G0 ਬੀਜਦਾ ਆ ਤੇ G1 ਪੈਦਾਵਾਰ ਨਿਕਲਦੀ ਆ। ਉਸ ਤੋਂ ਬਾਅਦ G1 ਬੀਜਦੇ ਆ, ਫਿਰ G2 ਦੀ ਪੈਦਾਵਾਰ ਹੁੰਦੀ ਆ। G2 ਦੀ ਪੈਦਾਵਾਰ ਤੋਂ ਬਾਅਦ G3 ਆ, ਉਹ ਕਿਸਾਨ ਭਰਾਵੋ ਅੱਗੇ ਆਪਾਂ ਸਪਲਾਈ ਕਰਦੇ ਆ G3 ਤੋਂ, ਕਿਉਂਕਿ ਜਿਹੜਾ G2 ਆ ਉਹ ਘੱਟੋ ਘੱਟ ਮੈਨੂੰ 3000 ਦਾ ਗੱਟਾ ਕਾਸਟ ਕਰਦਾ ਆ। G1 ਦਾ ਤਾਂ 6000 ਦਾ ਗੱਟਾ ਕਾਸਟ ਕਰਦਾ ਆ, G2 ਦਾ 3000 ਦਾ। ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਉਹ ਮਲਟੀਪਲਾਈ ਹੁੰਦੇ ਜਾਂਦੇ ਨੇ ਤਾਂ ਉਹਦੀ ਕੀਮਤ ਵੀ ਘਟਦੀ ਜਾਂਦੀ ਆ। ਅਤੇ ਜਿਹੜੇ ਟੌਪ ਦੇ ਝਾੜ ਨੇ ਉਹ G5 ਨੇ ਦੇਣੇ ਹੁੰਦੇ ਆ। ਪਹਿਲੀਆਂ ਚਾਰ ਸਟੇਜਾਂ ਤਾਂ ਬੀਜ ਤਿਆਰ ਕਰਨ ਲਈ ਹੀ ਕੱਢੀਆਂ ਜਾਂਦੀਆਂ ਨੇ। G5 ਤੇ ਜਾ ਕੇ ਟੌਪ ਦੇ ਝਾੜ ਲਏ ਜਾਂਦੇ ਆ। G5 ਤੋਂ ਲੈ ਕੇ G8 ਤੱਕ ਆਲੂ ਵਧੀਆ ਟੌਪ ਦੇ, G9 ਤੱਕ ਵੀ ਵਧੀਆ ਟੌਪ ਦੇ ਝਾੜ ਦਿੰਦਾ ਰਹਿੰਦਾ ਆ। ਪਰ ਇਹ ਇਮਾਨਦਾਰੀ ਕਿਸਾਨ ਭਰਾਵੋ ਕੋਈ ਓ ਦੱਸਦਾ ਆ। ਵੀਡੀਓ ਦੇ ਕਮੈਂਟਾਂ ਦੇ ਵਿੱਚ ਬਹੁਤ ਲੋਕੀ ਕੁਛ ਨਾ ਕੁਛ ਕਹਿ ਵੀ ਸਕਦੇ ਨੇ, ਪਰ ਇਹ ਗੱਲ ਸਹੀ ਆ ਕਿਸਾਨ ਭਰਾਵੋ, ਜਲਦੀ ਜਲਦੀ ਪਿਓ ਪੁੱਤ ਨੂੰ ਬੀ ਨਹੀਂ ਦਿੰਦਾ ਹੁੰਦਾ। ਬੀ ਦੇ ਵਿੱਚ ਬਹੁਤ ਓਹਲਾ ਆ, ਬੀ ਦੇ ਵਿੱਚ ਨਾ ਮਾਂਜੇ ਜਾਇਓ। ਤੇ ਆਪਣੇ ਕੋਲੋਂ ਜੇ ਕਿਸੇ ਨੇ ਬੀ ਲੈਣਾ ਹੋਵੇ, ਨਵੰਬਰ ਦਸੰਬਰ ਦੇ ਮਹੀਨੇ ਆਲੂ ਦੀਆਂ ਬੇਲਾਂ ਦੀ ਸਥਿਤੀ ਦੇਖਿਓ, ਫਿਰ ਆਪਦਾ ਬੀ ਬੁੱਕ ਕਰਾਇਓ। ਕਿਉਂਕਿ ਸਟੋਰ ਦੇ ਵਿੱਚ ਜਾ ਕੇ ਜੇ ਤੱਕ ਤੁਸੀਂ ਅੱਖਾਂ ਦੇਖ ਕੇ ਆਲੂ ਦੀ ਸਥਿਤੀ ਦੱਸੋਗੇ ਵੀ ਆਹ ਇੰਨੀ ਜਨਰੇਸ਼ਨ ਦਾ, ਨਹੀਂ ਪਤਾ ਲੱਗਦਾ ਜੀ। ਹਾਂ, ਜਿਹੜਾ ਜਨਰੇਸ਼ਨ ਅੱਠਵੀਂ ਆ ਤੇ ਜਨਰੇਸ਼ਨ ਤੀਜੀ ਆ, ਉਹਦਾ ਆਲੂ ਦੀ ਸਥਿਤੀ ਦੇਖ ਕੇ ਪਤਾ ਲੱਗ ਜੂਗਾ। ਪੰਜ ਪੰਜ ਜਨਰੇਸ਼ਨਾਂ ਦਾ ਫਰਕ ਪਤਾ ਲੱਗ ਜੂ ਵੀ ਹਾਂ, ਬਹੁਤ ਪੁਰਾਣਾ, ਬਹੁਤ ਨਵਾਂ। ਪਰ ਜਿਹੜਾ ਤਿੰਨ ਚਾਰ ਜਨਰੇਸ਼ਨਾਂ ਦਾ ਗੈਪ ਆ, ਉਹ ਨਹੀਂ ਪਤਾ ਲੱਗਣਾ। ਮਾਰਕੀਟ ਵਿੱਚ ਬਹੁਤ ਕੁਝ ਚੱਲ ਰਿਹਾ। ਹੁਣ ਜਿਹੜਾ ਆਲੂ ਰਾਸ਼ਨ ਵਜੋਂ ਬਚਿਆ ਪਿਆ, ਉਹਨੂੰ G3 stage ਕਹਿ ਕੇ ਵੇਚੀ ਜਾ ਰਹੇ ਨੇ, ਪਰ ਇਹੋ ਜਿਹਾ ਗਲਤ ਕੰਮ ਨਹੀਂ ਕਰਨਾ ਚਾਹੀਦਾ। ਮੈਨੂੰ ਬਹੁਤ ਫੋਨ ਆਉਂਦੇ ਨੇ ਡੇਲੀ ਦੇ, "ਬਾਈ ਜੀ, ਸਾਨੂੰ ਬੀਜ ਦੇ ਦਿਓ, ਅਸੀਂ ਨਵੀਂ ਖੇਤੀ ਸਟਾਰਟ ਕਰਨੀ ਆ, ਕਿੱਲੇ ਦਾ ਹੀ ਦੇ ਦਿਓ।" ਨਹੀਂ ਹੈਗਾ ਵੀਰੇ, ਕਿੱਲੇ ਦਾ ਬੀਜ ਵੀ ਨਹੀਂ ਹੈਗਾ। ਅਸੀਂ ਬੀਜ ਦਵਾਂਗੇ ਨਵੰਬਰ ਦਸੰਬਰ ਦੇ ਮਹੀਨੇ। ਤੁਸੀਂ ਸਾਡੇ ਖੇਤ ਵਿਜ਼ਿਟ ਕਰਿਓ, ਸਾਨੂੰ ਮਿਲਣ ਆਇਓ, ਚਾਹ ਪਾਣੀ ਪੀਓ। ਜੇ ਤੁਹਾਨੂੰ ਚੰਗੀਆਂ ਲੱਗੀਆਂ ਬੇਲਾਂ ਤਾਂ ਜ਼ਰੂਰ ਤੁਸੀਂ ਉਹ ਖੇਤ ਦੇ ਵਿੱਚ ਬੁਕਿੰਗ ਕਰਾਇਓ। ਜਦੋਂ ਪਟਾਈ ਕਰਾਂਗੇ, ਫਿਰ ਆਪਾਂ ਆਪਦੇ ਆਪ ਉਸੇ ਖੇਤ ਦੇ ਵਿੱਚੋਂ ਪਟਾਈ ਦੇ ਟਾਈਮ ਬੀਜ ਲੈ ਜਿਓ। ਇਹ ਹੁੰਦਾ ਕਿਸਾਨ ਭਰਾਵੋ ਬੀਜ ਦਾ ਕੰਮ। ਬਾਕੀ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਲੂ ਬਾਰੇ ਜਾਣਕਾਰੀ ਦਿੰਦੇ ਰਹਾਂਗੇ ਟਾਈਮ ਟੂ ਟਾਈਮ। ਹੁਣ ਹਨੇਰਾ ਵੀ ਬਹੁਤ ਹੋ ਚੁੱਕਿਆ, ਤਕਰੀਬਨ 7 ਵੱਜ ਚੁੱਕੇ ਨੇ। ਤੇ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਧੰਨਵਾਦ। ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਵੀ ਫੋਲੋ ਕਰ ਲਿਓ। ਫੋਲੋ ਜ਼ਰੂਰ ਕਰ ਲਿਆ ਕਰੋ, ਬਹੁਤ ਕਿਸਾਨ ਭਰਾ ਫੋਲੋ ਨਹੀਂ ਕਰਦੇ, ਇਦਾਂ ਹੀ ਵੀਡੀਓ ਦੇਖ ਕੇ ਛੱਡ ਦਿੰਦੇ ਨੇ, ਤਾਂ ਜੋ ਉਹਨਾਂ ਨੂੰ ਆਉਣ ਵਾਲੀਆਂ ਜਿਹੜੀਆਂ ਸ਼ਾਰਟ ਰੀਲ ਨੇ ਉਹ ਵੀ ਪਤਾ ਲੱਗੀ ਚੱਲਣ। ਚੈਨਲ ਨੂੰ ਫੋਲੋ ਕਰ ਲਓ, ਤੁਹਾਡਾ ਹੀ ਉਹਦੇ ਵਿੱਚ ਭਲਾ ਹੋਵੇਗਾ ਤੇ ਆਪਾਂ ਆਪਣੇ ਚੈਨਲ ਤੇ ਚੰਗੀ ਅਤੇ ਸੱਚੀ ਜਾਣਕਾਰੀ ਜਿਹੜੀ ਲੈ ਕੇ ਆਉਂਦੇ ਰਹਾਂਗੇ। ਵੀਡੀਓ ਦੇਖਣ ਲਈ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ੍ਰੀ ਅਕਾਲ ਜੀ।